ਉਹ ਦੁਬਾਰਾ ਪੰਜਾਬ ਦੀ ਸੱਤਾ ਬਚਾਉਣ ਕਦੇ ਕਾਲੀ ਦਲ ਦੇ ਥੱਲੇ ਵਾਲੇ ਦਿੱਤਾ ਕਦੇ ਭਾਰਤੀ ਜਨਤਾ ਪਾਰਟੀ ਵਾਲੇ ਪੰਜਾਬ ਇਕਾਈ ਦੇ ਜਿਹੜੇ ਨਵੇਂ-ਨਵੇਂ ਪ੍ਰਧਾਨ ਬਣੇ ਨੇਗੇ ਜਿਹੜੇ ਕਾਂਗਰਸ ਪਾਰਟੀ ਤੋਂ ਸ਼ਿਫਟ ਹੋ ਕੇ ਬੀਜੇਪੀ ਚ ਗਏ ਨੇਗੇ ਉਹ ਲਗਾਤਾਰ ਆਪਣੀ ਬਿਆਨਬਾਜ਼ੀ ਜਿਹੜੀ ਆ ਸਿਆਸੀ ਬਿਆਨਬਾਜ਼ੀ ਪੰਜਾਬ ਚ ਦਿੱਤੇ ਰਹਿੰਦੇ ਨੇ ਕਿ 9 ਮਾਰਚ ਦਾ ਰਿਸ਼ਤਾ ਦੁਬਾਰਾ ਜੋੜਨਾ ਚਾਹੀਦਾ ਕਿ ਦੁਬਾਰਾ ਸੱਤਾ ਬਚਾਉਣ ਦੇ ਲਈ ਆਕਾਲੀ ਦਲ ਬੀਜੇਪੀ ਨੂੰ ਇਕੱਠੇ ਹੋਣਾ ਚਾਹੀਦਾ ਇਸ ਤਰ੍ਹਾਂ ਦੀਆਂ ਗੱਲਾਂ ਆਕਾਲੀ ਦਲ ਦੇ ਲੀਡਰ ਪਰ ਭਾਰਤੀ ਜਨਤਾ ਪਾਰਟੀ ਦੇ ਲੀਡਰ ਪੰਜਾਬ ਚ ਕਰਦੇ ਰਹਿੰਦੇ ਨੇ ਪਰ ਲੇਕਿਨ ਜਦੋਂ ਕਾਲੀ ਦਲ ਦੀ ਕਾਲੀ ਦਲ ਦੇ ਪ੍ਰਧਾਨ ਜੀ ਗੱਲ ਕਰਦੇ ਨੇਗੇ ਉਹ ਗੜ ਜੋੜ ਤੋਂ ਡਡਾਈ ਕਰਦੇ ਨੇਗੇ ਜਦੋਂ ਭਾਜਪਾ ਵਾਲੇ ਗੱਲ ਕਰਦੇ ਨੇ ਸੈਂਟਰ ਲੀਡਰਸ਼ਿਪ ਉਹ ਕਹਿੰਦੇ ਆ ਕਿ ਅਸੀਂ ਪੰਜਾਬ ਚ ਕੱਲਿਆਂ ਇਲੈਕਸ਼ਨ ਲੜਾਂਗੇ ਪਰ ਮੈਂ ਪੰਜਾਬ ਦੇ ਇਤਿਹਾਸਿਕ ਉਹਨਾਂ ਪਲਾਂ ਦੀ ਜਾਣਕਾਰੀ ਦੇਣੀ ਚਾਹਣਾਗਾ ਇਤਿਹਾਸਿਕ ਦੇ ਉਹ ਇਤਿਹਾਸ ਦੇ ਉਹ ਪੰਨੇ ਜਿਹੜੇ ਕਾਲੇ ਪੰਨੇ ਆਕਾਲੀ ਦਲ ਭਾਜਪੀ ਦੇ ਸਮੇਂ ਲਿਖੇ ਗਏ ਜਦੋਂ ਪੰਜਾਬ ਦੇ ਅੰਦਰ ਆਕਾਲੀ ਦਲ ਤੇ ਭਾਜਪੀ ਦਾ ਰਾਜ ਸੀਗਾ ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਕਰਾਇਆ ਕਿਸ ਤਰ੍ਹਾਂ ਆਕਾਲੀ ਭਾਜਪੀ ਦੇ ਨੇਤਾਮਾ ਨੇ ਮਿਲ ਕੇ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਚੜੀਆ ਰਚੀ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਜਿਹੜਾ ਉਹ ਕਾਲੀ ਦਲ ਬੀਜੇਪੀ ਨੇ ਪੰਜਾਬ ਦੇ ਅੰਦਰ ਪੈਦਾ ਕੀਤਾ ਕਿਸ ਤਰ੍ਹਾਂ ਆ ਕਾਲੀ ਦਲ ਦੇ ਨੇਤਾਵਾਂ ਵੱਲੋਂ ਉਹਨਾਂ ਦੇ ਲੀਡਰਾਂ ਦੇ ਜਿਹੜੇ ਕਰਿੰਦੇ ਸੀ ਉਹਨਾਂ ਵੱਲੋਂ ਸ਼ਰੀਆਮ ਧੀਆ ਪੈਣਾ ਦੀ ਇੱਜ਼ਤ ਲੁੱਟੀ ਜਾਂਦੀ ਸੀ ਜੇਕਰ ਕੋਈ ਬਚਾਉਣ ਦਾ ਯਤਨ ਕਰਦਾ ਸੀ ਤਾਂ ਸਿਰ ਵਿੱਚ ਗੋਲੀ ਮਾਰੀ ਜਾਂਦੀ ਸੀ ਇਤਿਹਾਸ ਜਿਹੜਾ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਭਾਜਪਾ ਦਾ ਰਿਹਾਗਾ ਇਹ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਪੰਜਾਬ ਨੂੰ ਗੈਂਗਸਟਰਵਾਦ ਵਾਦਵਾਂ ਲੈ ਜਾਣ ਦੇ ਲਈ ਅਕਾਲੀ ਦਲ ਭਾਜਪਾ ਨੇ ਰੋਲ ਲਗਾਇਆ ਪੰਜਾਬ ਜਾਣਦਾਗਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਨਸ਼ਿਆਂ ਦਾ ਵਪਾਰ ਅਕਾਲੀ ਦਲ ਭਾਜਪਾ ਵਾਲੇ ਲੈ ਕੇ ਆਏ ਇਹ ਪੰਜਾਬ ਜਾਣਦਾਗਾ ਭਰਾਵੋ ਹੁਣ ਦੋਨੋਂ ਹੀ ਪੰਜਾਬ ਦੀ ਸਰ ਜਮੀਨ ਦੇ ਉੱਤੇ ਪੰਜਾਬ ਦੀ ਉਸ ਜ਼ਮੀਨ ਦੇ ਉੱਤੇ ਜਿੱਥੇ ਕਦੇ ਨਫਰਤ ਦੇ ਬੀਜ ਪੈਦਾ ਨਹੀਂ ਹੋ ਸਕਦੇ ਪੰਜਾਬ ਦੀ ਉਹ ਜ਼ਮੀਨ ਜਿਹੜੀ ਗੁਰੂਆਂ ਪੀਰਾਂ ਦੀ ਜ਼ਮੀਨ ਆ ਉਸ ਦੇ ਉੱਤੇ ਦੁਬਾਰਾ ਆਪਣੀ ਖੋਈ ਹੋਈ ਸਿਆਸੀ ਤਾਕਤ ਜਿਹੜੀਆਂ ਉਹ ਲੱਭਦੇ ਫਿਰਦੇ ਨੇ ਪੰਜਾਬੀਆਂ ਨੇ ਕਦੇ ਅਜਿਹੇ ਧੜਵੀਆਂ ਨੂੰ ਮਾਫ਼ ਨਹੀਂ ਕੀਤਾ ਜਿਨ੍ਹਾਂ ਧੜਵੀਆਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਵੇ ਕਿਉਂਕਿ ਇਹ ਜਿਹੜਾ ਇਤਿਹਾਸ ਆ ਉਹ ਕਾਲੀ ਦਲ ਦੇ ਹਿੱਸੇ ਆਇਆਗਾ ਕਿ ਕਾਲੀ ਦਲ ਤੇ ਬੀਜੇਪੀ ਨੇ ਨਾਲ ਕੇ ਸੱਤਾ ਹਥਿਆ ਕੇ ਧਾੜਵੀਆਂ ਦੀ ਤਰ੍ਹਾਂ ਪੰਜਾਬ ਨੂੰ ਲੁੱਟਦੇ ਸੀਗੇ ਪੰਜਾਬ ਨੂੰ ਬਰਬਾਦ ਕਰਦੇ ਸੀਗੇ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਵਪਾਰੀ ਪੰਜਾਬ ਦਾ ਦਲਿਤ ਪੰਜਾਬ ਦਾ ਮੁਲਾਜ਼ਮ ਹਰ ਵਰਗ ਜਿਹੜਾ ਉਹ ਜਦੋਂ ਵੀ ਕਾਲੀ ਦਲ ਬੀਜੇਪੀ ਦੀ ਸਰਕਾਰ ਆਈਆ ਉਦੋਂ ਲੁੱਟਿਆ ਗਿਆ ਕੁੱਟਿਆ ਗਿਆ ਮਾਰਿਆ ਗਿਆ ਪੂਰਾ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਨੇ ਤਿੰਨ ਬਲੈਕ ਲਾ ਤਿੰਨ ਕਿਸਾਨ ਵੀ ਫਾਂਸੀ ਦੇ ਫੰਦੇ ਚੁਣੇ ਕਿਉਂਕਿ ਪੰਜਾਬ ਇੱਕੋ ਸਟੇਟ ਆ ਪੰਜਾਬ ਐਗਰੀਕਲਚਰ ਸਟੇਟ ਆ ਪੰਜਾਬ ਦੇ ਕਿਸਾਨ ਨੇ ਦੇਸ਼ ਦੀ ਇਕਨੋਮੀ ਦੇ ਅੰਦਰ ਦੇਸ਼ ਦੇ ਲੋਕਾਂ ਦੇ ਢਿੱਡ ਪਰੰਦੇ ਲਈ ਬਹੁਤ ਵੱਡਾ ਯੋਗਦਾਨ ਪਾਇਆਗਾ ਪੰਜਾਬ ਦੇ ਕਿਸਾਨ ਨੇ ਪਾਇਆਗਾ ਪਰ ਲੇਕਿਨ ਜਦੋਂ ਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਗੱਡਜੋੜ ਸਰਕਾਰ ਸੀ ਕੇਂਦਰ ਦੇ ਅੰਦਰ ਜਦੋਂ ਬੀਬਾ ਹਰ ਸਿਮਰਤਕਰ ਬਾਦਲ ਜੀ ਸੈਂਟਰ ਦੇਵਿੰਦਰ ਵਜੀਰ ਸੀਗੇ ਔਰ ਉਸ ਸਮੇਂ ਇਹਨਾਂ ਦੋਨਾਂ ਪਾਰਟੀਆਂ ਨੇ ਦਵਾਰੇ ਰਲ ਕੇ ਕਿ ਜਦੋਂ ਪੰਜਾਬ ਸਰਕਾਰ ਸੀ ਜਦੋਂ ਪੰਜਾਬ ਵਿੱਚ ਸਰਕਾਰ ਸੀ ਉਸ ਸਮੇਂ ਦੋਨਾਂ ਪਾਰਟੀਆਂ ਰਲ ਕੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ ਰਾਹ ਚੁਣਿਆ ਕਿ ਪੰਜਾਬ ਦੇ ਜਵਾਨ ਨੂੰ ਤਬਾਹ ਕਰ ਦੋ ਤੁਹਾਡੇ ਯਾਦ ਹੋਊਗਾ ਕਿ ਉਸ ਸਮੇਂ ਸਭ ਤੋਂ ਵੱਧ ਬ੍ਰੈਂਡ ਡ੍ਰੇਨ ਜੇਕਰ ਪੰਜਾਬ 'ਚ ਹੋਇਆ ਤਾਂ ਉਦੋਂ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਭਾਜਪਾ ਦਾ ਰਾਜ ਰਿਹਾ ਉਸੇ ਤਰੀਕੇ ਜਦੋਂ ਸੈਂਟਰ ਦੇ ਵਿੱਚ ਅਕਾਲੀ ਦਲ ਭਾਜਪਾ ਦਾ ਰਾਜ ਸੀ ਇਕੱਠਿਆਂ ਦਾ ਤੋਂ ਉਹਨਾਂ ਦਾ ਹੁਣ ਭਾਜਪਾ ਦਾਗਾ ਉਸ ਵੇਲੇ ਕੀ ਹੋਇਆ ਸੀ ਤਿੰਨ ਕਾਲੇ ਕਾਨੂੰਨ ਆਏ ਸੀ ਔਰ ਪੰਜਾਬ ਦੇ ਕਿਸਾਨ ਨੇ ਬਹੁਤ ਵੱਡੀ ਮੰਗ ਕੀਤੀ ਸੀ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਮੰਗ ਕੀਤੀ ਸੀ ਕੱਲਾ ਕੱਲਾ ਪੰਜਾਬੀ ਕੱਲਾ ਕੱਲਾ ਪੰਜਾਬੀ ਕੱਲਾ ਕੱਲਾ ਹਰਿਆਣਵੀ ਦੇਸ਼ ਦਾ ਕਿਸਾਨ ਦੇਸ਼ ਭਰ ਦਾ ਕਿਸਾਨ ਯੂਪੀ ਦਾ ਕਿਸਾਨ ਬਿਹਾਰ ਦਾ ਕਿਸਾਨ ਕਰਨਾਟਕ ਦਾ ਕਿਸਾਨ ਇਕੱਠੇ ਹੋ ਕੇ ਉਸ ਉਸ ਕਾਨੂੰਨ ਦੇ ਖਿਲਾਫ ਲੜੇ ਸੀਗੇ ਔਰ ਅਲਟੀਮੇਟਲੀ ਔਰ ਉਸ ਸਮੇਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਤਾ ਤੋੜਿਆ ਸੀ ਉਸ ਨੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਤਾ ਤੋੜਿਆ ਸੀਗਾ ਔਰ ਨਾਤਾ ਤੋੜਨ ਤੋਂ ਬਾਅਦ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਨਹੀਂ ਚੱਲਾਂਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾਗਾ ਇਹ ਪਲੀ ਲੈ ਕੇ ਆਕਾੜੀ ਦਲ ਉਸ ਘਟਚੋੜ ਚੋਂ ਬਾਹਰ ਆਇਆ ਸੀਗਾ ਕਿਉਂਕਿ ਪੰਜਾਬ ਦੇ ਕਿਸਾਨ ਦਾ ਪ੍ਰੈਸ਼ਰ ਸੀਗਾ ਔਰ ਮੈਂ ਇਹ ਵੀ ਤੁਹਾਡੇ ذریعے ਪੰਜਾਬ ਦੇ ਕਿਸਾਨਾਂ ਨੂੰ ਸਪਸ਼ਟ ਕਰਨਾ ਚਾਹਨਾਗਾ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹਨਾਗਾ ਕਿ ਲਗਭਗ ਪੌਣੇ 800 ਪੌਣੇ 800 ਅਣੀ 775 ਤੋਂ ਉੱਪਰ ਕਿਸਾਨ ਜਿਹੜੇ ਨਗੇ ਉਹਨਾਂ ਦੀ ਬਾਤ ਉਸ ਸਮੇਂ ਹੋਈ ਸੀ ਜਦੋਂ ਤਨਖਾੜੇ ਕਾਨੂੰਨ ਆਇਆ ਸੀ ਇਹ ਪੂਰਾ ਦੇਸ਼ ਜਾਣਦਾ ਪੂਰੇ ਦੇਸ਼ ਦੇ ਲੋਕ ਗਵਾਹ ਨੇਗੇ ਪਰ ਮੈਨੂੰ ਹੁਣ ਸਮਝ ਨਹੀਂ ਆਉਂਦੀ ਕਿ ਹੁਣ ਕਿਹੜੇ ਮੂੰਹ ਦੇ ਨਾਲ ਗੱਠਜੋੜ ਕਰ ਰਹੇ ਨੇਗੇ ਹੁਣ ਕਿਹੜੇ ਮੂੰਹ ਦੇ ਨਾਲ ਇਕੱਠੇ ਹੋਣ ਦੀ ਗੱਲ ਕਰ ਰਹੇ ਨੇਗੇ ਉਹਦੇ ਨਿਤਾਮਾ ਨੂੰ ਤੋੜ ਲੰਦਾ ਉਹਦੇ ਨਿਤਾਮਾ ਨੂੰ ਤੋੜ ਲੰਦਾ ਪਰ ਹੈ ਦੋਨਾਂ ਕੋਲੇ ਜ਼ੀਰੋ ਸਕੋਰ ਦੋਨਾਂ ਦਾ ਜ਼ੀਰੋ ਆ ਅਕਾਲੀ ਲਲਸ ਸਕੋਰ ਜ਼ੀਰੋ ਆ ਭਾਰਤੀ ਜਨਤਾ ਪਾਰਟੀ ਦਾ ਸਕੋਰ ਜ਼ੀਰੋ ਆ ਜੇ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰੀਏ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਦੋਨਾਂ ਦਾ ਸਕੋਰ ਜਿਹੜਾ ਉਹ ਜ਼ੀਰੋ ਬਣਦਾਗਾ ਤਾਂ ਜ਼ੀਰੋ ਪਲੱਸ ਜਿਹੜਾ ਜ਼ੀਰੋ ਆ ਉਹਦਾ ਆਨਸਰ ਵੀ ਜ਼ੀਰੋ ਆ ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਦੇ ਲੋਕਾਂ ਨੂੰ ਜਿੰਨਾ ਮਰਜ਼ੀ ਘਟ ਜੋੜ ਕਰ ਲੈਣ ਜੋ ਕੁਝ ਮਰਜ਼ੀ ਤਲਾਸ਼ ਲੈਣ ਪਰ ਪੰਜਾਬ ਦੇ ਲੋਕਾਂ ਨੂੰ ਯਾਦ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀ ਦਲ ਦੇ ਸਮੇ ਹੋਈ ਸੀ ਜਦੋਂ ਅਕਾਲੀ ਦਲ ਦਾ 986 ਚ ਰਾਜ ਸੀਗਾ ਉਸ ਸਮੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਜਦੋਂ 2015 16 ਦੇ ਅੰਦਰ ਅਕਾਲੀ ਲਲ ਦਾ ਰਾਜ ਉਹਦਾ ਗੁਰਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਜਦੋਂ 10 ਸਾਲ 7 ਤੋਂ ਲੈ ਕੇ 17 ਤੱਕ ਅਕਾਲੀ ਲਲ ਦਾ ਰਾਜ ਰਿਹਾ ਉਸ ਸਮੇਂ ਪੰਜਾਬ ਦੇ ਅੰਦਰ ਨਸ਼ੇ ਦਾ ਪ੍ਰਵੇਸ਼ ਹੋਇਆਗਾ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ ਯਤਨ ਕੀਤਾ ਜਦੋਂ 2007 ਤੋਂ ਲੈ ਕੇ 17 ਤੱਕ ਅਕਾਲੀ ਲਲ ਭਾਜਪਾ ਦਾ ਰਾਜ ਰਿਹਾ ਉਸ ਸਮੇਂ ਪੰਜਾਬ ਦਾ ਯੂਥ ਨੇ ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭਜਾਉਣਾ ਸ਼ੁਰੂ ਕੀਤਾ ਕਿ ਬੇਟਾ ਜ਼ਮੀਨ ਵੇਚ ਦੋ ਘਰ ਵੇਚ ਦੋ ਬਾਹਰ ਚਲੇ ਜਾਓ ਪੰਜਾਬ ਧੜਵੀਆਂ ਦੀ ਸਰਕਾਰ ਆ ਪੰਜਾਬ ਤੇ ਲੁਟੇਰਿਆਂ ਦੀ ਸਰਕਾਰ ਆ ਪੰਜਾਬ ਨੂੰ ਬਰਬਾਦ ਕਰਨ ਵਾਲੀ ਸਰਕਾਰ ਆ ਪੰਜਾਬ ਤੇ ਨਸ਼ਾ ਵੇਚਰਾਂ ਵਾਲੀ ਸਰਕਾਰ ਆ ਪਰ ਲੇਕਿਨ ਹੁਣ ਪੰਜਾਬ ਦੇ ਲੋਕ ਇਸ ਜਿਹੜਾ ਗੈਰ ਸਿਧਾਂਤਕ ਗੱਠਜੋੜ ਹੋਣ ਜਾ ਰਿਹਾ ਜਾਂ ਇਸ ਗੈਰ ਸਿਧਾਂਤਕ ਗੱਠਜੋੜ ਨੂੰ ਗੱਠਜੋੜ ਕਰਨ ਦੇ ਲਈ ਪੰਜਾਬ ਦੇ ਕੁਝ ਲੋਕ ਤਰਲੋ ਮੱਛੀ ਹੋ ਰਹੇ ਨੇ ਕਿ ਉਹਨਾਂ ਨੂੰ ਪੰਜਾਬ ਦੇ ਲੋਕ ਕਦੇ ਵੀ ਮੂੰਹ ਨਹੀਂ ਲਾਉਣਗੇ ਪੰਜਾਬ ਦੇ ਲੋਕਾਂ ਨੇ ਤਜਰਬਾ ਕਰਕੇ ਦੇਖ ਲਿਆ ਦੋ ਤਨੇ ਬਾਰੇ ਇਹਨਾਂ ਪਾਰਟੀਆਂ ਦੀ ਸਾਂਝੀ ਸਰਕਾਰ ਬਣਾ ਕੇ ਦੇਖ ਲਈ ਜਦੋਂ ਵੀ ਸੱਤਾ ਚਾਏ ਨੇ ਪੰਜਾਬ ਜਿਹੜਾ ਮੁੱਦੇ ਮੁੰਡ ਗਿਆਗਾ ਹੁਣ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਚੜਦੀ ਕਲਾ ਚ ਔਰ ਪੰਜਾਬ ਅੱਗੇ ਵਧ ਰਿਹਾਗਾ ਸੋ ਮੈਂ ਸਮਝਦਾ ਇਹ ਜਿਹੜਾ 0+0 ਗੱਠਜੋੜ ਹੋਣ ਦੀ ਕੋਸ਼ਿਸ਼ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਕੁਛ ਦਿੱਤਾ ਔਰ ਅਕਲ ਦਾ ਦਿੱਤਾ ਕਰ ਰਹੇ ਨੇ ਕਿ ਉਹਨਾਂ ਦੇ ਗੱਠਜੋੜ ਹੋਣ ਤੋਂ ਬਾਅਦ ਵੀ ਜਿਹੜੀ ਜਿਹੜਾ ਰਿਜ਼ਲਟ ਆਊਗਾ ਉਹ ਵੀ 0 ਹੀ ਆਊਗਾ ਥੈਂਕ ਯੂ